ਇਹਨਾਂ ਬੱਚਿਆਂ ਦੇ ਅੱਖਾਂ 'ਚ ਪਾਣੀ ਨੂੰ ਵੇਖ ਕੇ ਅਗਰ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਦੋਸਤੋ ਮਦਦ ਜ਼ਰੂਰ ਕਰਨਾ। ਕੱਖ ਵਾਲਾ ਸ਼ਬਦ ਜਿਹੜਾ ਮੈਂ ਕਹਿੰਦਾ ਵਾਕਈ ਇੱਥੇ ਯੂਜ਼ ਹੁੰਦਾ ਵੀ ਵਾਕਈ ਕੱਖ ਨਹੀਂ ਬਚਿਆ, ਸਾਰਾ ਕੁਝ ਮਤਲਬ ਉਸ ਪ੍ਰਮਾਤਮਾ ਨੇ ਇਹਨਾਂ ਤੋਂ ਖੋਹ ਲਿਆ।
ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਇੱਥੋਂ ਗਏ ਹਾਂ, ਸਾਰਾ ਕੁਝ ਕਲੋਜ਼ਿੰਗ ਕਰਕੇ ਸਹੀ ਸੀਗਾ ਬਿਲਕੁਲ। ਉਸ ਤੋਂ ਬਾਅਦ ਸਵੇਰੇ ਸਾਨੂੰ ਪੰਜ ਵਜੇ ਫੋਨ ਆਉਂਦਾ ਜੀ ਵੀ ਤੁਹਾਡੇ ਰੈਸਟੋਰੈਂਟ 'ਚ ਧੂੰਆਂ ਨਿਕਲ ਰਿਹਾ। ਜਿਵੇਂ ਵੀ ਹਾਲਾਤ ਸੀਗੇ ਉਸ ਟਾਈਮ ਇੱਥੇ ਪਹੁੰਚੇ ਹਾਂ, ਆ ਕੇ ਦੇਖਿਆ ਤਾਂ ਸਾਡਾ ਸਾਰਾ ਆਸ਼ੀਆਨਾ ਹੀ ਤਬਾਹ ਹੋ ਚੁੱਕਿਆ ਸੀਗਾ ਜੀ।
ਕਹਿੰਦੇ ਵੀ ਸਾਰਾ ਕੁਝ ਘਰ ਦਾ ਜਿਹੜਾ ਵੇਚ ਵੱਟ ਕੇ ਇੱਥੇ ਲਾਇਆ ਸੀ ਵੀ ਕੋਈ ਕੰਮ ਚੱਲੂਗਾ।
ਹਾਂਜੀ, ਅਸੀਂ ਆਪਦੇ ਵੱਲੋਂ ਸਾਰਾ ਵੇਚ ਵੱਟ ਕੇ ਲਾਇਆ ਸੀ ਵੀ ਸਾਡਾ ਕੰਮ ਚੱਲੇਗਾ ਵਧੀਆ, ਬਹੁਤ ਵਧੀਆ ਦੁਕਾਨ ਬਣਾਈ ਸੀ, ਪਰ ਰੱਬ ਨੇ ਨਾ ਸੁਣੀ ਸਾਡੀ।
ਸੋਚਿਆ ਸੀ ਚਲੋ ਆਪ ਰੁਜ਼ਗਾਰ ਕਰਾਂਗੇ, ਅੱਗੇ ਫਿਊਚਰ 'ਚ ਬੱਚੇ ਸੌਖੇ ਹੋ ਜਾਣਗੇ, ਪਰ ਇਹ ਨਹੀਂ ਪਤਾ ਸੀਗਾ ਵੀ ਬੱਚਿਆਂ ਦੇ ਮੂੰਹ 'ਚੋਂ ਵੀ ਮੈਂ ਅੱਜ ਖੋਹ ਕੇ ਇੱਥੇ ਲਾ ਤਾ। ਛੇ ਮਹੀਨੇ ਇਸ ਕੰਮ 'ਤੇ ਦੁਕਾਨ 'ਤੇ ਕੰਮ ਕਰ ਰਹੇ ਸੀ ਮਿਸਤਰੀ, ਤਿੰਨ ਮਹੀਨੇ ਜੇ ਖੁੱਲ੍ਹ ਗਏ, ਸੈਟਿੰਗ ਹੋ ਗਏ, ਕੰਮ ਚੱਲਿਆ ਹਾਲੇ ਤੇ ਤੀਸਰੇ ਮਹੀਨੇ ਆ ਭਾਣਾ ਵਰਤ ਗਿਆ ਜੀ। ਦੁਨੀਆ ਸੋਚਦੀ ਹੈ ਵੀ ਬਾਹਰ ਜਾਂਦੇ ਹਾਂ, ਮੈਂ ਸੋਚਿਆ ਸੀ ਬਾਹਰ ਕੁਛ ਨਹੀਂ ਪਿਆ ਜੀ, ਇੱਥੇ ਹੀ ਆਪਦਾ ਇਨਵੈਸਟ ਕਰਕੇ ਇੱਥੇ ਹੀ ਲਾਉਣੇ ਆ, ਕੁਝ ਅੱਗੇ ਕਿਸੇ ਨੂੰ ਰੁਜ਼ਗਾਰ ਮਿਲੇਗਾ, ਆਪ ਵੀ ਕਾਮਯਾਬ ਹੋਵਾਂਗੇ। ਇਸ ਤੋਂ ਚੰਗਾ ਵੀ ਬਾਹਰ ਹੀ ਚਲੇ ਜਾਂਦੇ, ਕੁਛ ਨਾ ਕੁਛ ਹਾਸਲ ਤਾਂ ਹੁੰਦਾ।
ਬੱਚਿਆਂ ਦੇ ਮੂੰਹੋਂ ਕੱਢ ਕੇ ਇੱਥੇ ਲਾਇਆ ਹੈ ਕਿ ਜਿਹੜੇ ਬੱਚੇ ਨੇ ਉਹ ਆਉਣ ਵਾਲੇ ਸਮੇਂ 'ਚ ਆਪਣੀ ਜ਼ਿੰਦਗੀ ਵਧੀਆ ਜਿਉ ਲੈਣਗੇ। ਪਰ ਅੱਜ ਇਹ ਰੈਸਟੋਰੈਂਟ ਖੋਲ੍ਹਿਆ ਸੀ ਲੱਖਾਂ ਰੁਪਈਆ ਲਾ ਕੇ, ਅਚਾਨਕ ਅੱਗ ਲੱਗਦੀ ਆ, ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ। ਪੱਖੇ ਪਿੰਗਲ ਕੇ ਥੱਲੇ ਡਿੱਗ ਪਏ ਨੇ, ਇੱਧਰ ਏਸੀ ਲੱਗਾ ਸੀਗਾ, ਕੋਈ ਵੀ ਚੀਜ਼ ਇੱਥੇ ਨਹੀਂ ਬਚੀ, ਸਾਰਾ ਕੁਝ ਜਿਹੜਾ ਸੜ ਕੇ ਸੁਆਹ ਹੋ ਗਿਆ। ਆ ਤੁਸੀਂ ਨਜ਼ਰ ਮਾਰ ਲਓ, ਭਾਂਡੇ ਸਭ ਕੁਝ ਜੋ ਵੀ ਸੀ ਸਿਰਫ ਸੁਆਹ ਬਚੀ ਆ। ਇੰਨਾ ਧੱਕਾ ਰੱਬ ਕਿਸੇ ਨਾਲ ਨਾ ਕਰੇ। ਤੁਸੀਂ ਆ ਨਜ਼ਰ ਮਾਰੋ ਕਿ ਕਿੰਨਾ ਧੱਕਾ ਹੋ ਗਿਆ ਇਸ ਪਰਿਵਾਰ ਨਾਲ। ਇਹ ਰੈਸਟੋਰੈਂਟ ਖੋਲ੍ਹਿਆ ਸੀ ਲੱਖਾਂ ਰੁਪਈਆ ਲਾ ਕੇ, ਅਚਾਨਕ ਅੱਗ ਲੱਗਦੀ ਆ, ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ। ਇੱਕ ਵੀ ਚੀਜ਼ ਜਿਹੜੀ ਆ ਉਹ ਇੱਥੇ ਨਹੀਂ ਬਚੀ। ਤੁਸੀਂ ਇੱਥੋਂ ਨਜ਼ਰ ਮਾਰਨੀ ਸ਼ੁਰੂ ਕਰੋ, ਪੱਖਾ ਹੋਵੇ, ਏਸੀ ਹੋਵੇ, ਕੁਰਸੀਆਂ ਹੋਣ, ਕੋਈ ਵੀ ਚੀਜ਼ ਜਿਹੜੀ ਆ ਉਹ ਇਸ ਬਿਲਡਿੰਗ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਨਹੀਂ ਬਚੀ। ਆ ਪੱਖੇ ਪਿੰਗਲ ਕੇ ਥੱਲੇ ਡਿੱਗ ਪਏ ਨੇ, ਇੱਧਰ ਏਸੀ ਲੱਗਾ ਸੀਗਾ, ਉੱਪਰ ਵੀ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਬੈਠਣ ਦੇ ਲਈ ਬਣਾਏ ਸੀ, ਪਰ ਆਹ ਵੇਖ ਲਓ ਕੁਰਸੀਆਂ, ਬਿਲਕੁਲ ਕੱਲਾ ਲੋਹਾ ਬਚਿਆ, ਇਸ ਤੋਂ ਇਲਾਵਾ ਹੋਰ ਕੋਈ ਵੀ ਚੀਜ਼ ਇੱਥੇ ਨਹੀਂ ਬਚੀ, ਸਾਰਾ ਕੁਝ ਜਿਹੜਾ ਸੜ ਕੇ ਸੁਆਹ ਹੋ ਗਿਆ। ਆ ਤੁਸੀਂ ਨਜ਼ਰ ਮਾਰ ਲਓ, ਭਾਂਡੇ ਸਭ ਕੁਝ ਜੋ ਵੀ ਸੀ, ਸਿਰਫ ਸੁਆਹ ਬਚੀ ਆ ਇਸ ਜਗ੍ਹਾ ਤੇ। ਔਰ ਬਹੁਤ ਜ਼ਿਆਦਾ ਜਿਹੜਾ ਧੱਕਾ ਇਸ ਪਰਿਵਾਰ ਦੇ ਨਾਲ ਹੋਇਆ ਅੱਜ। ਤਾਂ ਬਾਈ ਨਾਲ ਗੱਲ ਕਰਦੇ। ਬਾਈ ਜੀ, ਇਹ ਨਾਮ ਕੀ ਤੁਹਾਡਾ?
ਛਿੰਦਰ ਸਿੰਘ।
ਇਹ ਕੁਝ ਲੱਗਿਆ ਪਤਾ ਕਿਵੇਂ ਹੋਇਆ?
ਨਹੀਂ, ਅਜੇ ਤੱਕ ਕੋਈ ਜਾਣਕਾਰੀ ਨਹੀਂ ਇਸ ਬਾਰੇ ਕਿਵੇਂ ਹੋਈ। ਰਾਤ ਅਸੀਂ ਤਕਰੀਬਨ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਇੱਥੋਂ ਗਏ ਹਾਂ, ਸਾਰਾ ਕੁਝ ਕਲੋਜ਼ਿੰਗ ਕਰਕੇ ਸਹੀ ਸੀਗਾ ਬਿਲਕੁਲ। ਉਸ ਤੋਂ ਬਾਅਦ ਸਵੇਰੇ ਸਾਨੂੰ ਪੰਜ ਵਜੇ ਫੋਨ ਆਉਂਦਾ ਜੀ ਵੀ ਤੁਹਾਡੇ ਰੈਸਟੋਰੈਂਟ 'ਚ ਧੂੰਆਂ ਨਿਕਲ ਰਿਹਾ। ਉਸ ਤੋਂ ਬਾਅਦ ਅਸੀਂ ਜਿਵੇਂ ਵੀ ਹਾਲਾਤ ਸੀਗੇ ਉਸ ਟਾਈਮ ਇੱਥੇ ਪਹੁੰਚੇ ਹਾਂ, ਆ ਕੇ ਦੇਖਿਆ ਤਾਂ ਸਾਡਾ ਸਾਰਾ ਆਸ਼ੀਆਨਾ ਹੀ ਤਬਾਹ ਹੋ ਚੁੱਕਿਆ ਸੀਗਾ ਜੀ।
ਬਾਈ ਕਹਿੰਦੇ ਸਾਰਾ ਕੁਝ ਵੇਚ ਵੱਟ ਕੇ ਕਹਿੰਦੇ ਇੱਥੇ ਲਾਤਾ ਸੀ।
ਸਭ ਕੁਝ ਹੀ ਵੇਚ ਵੱਟ ਕੇ ਲਾਤਾ ਸੀਗਾ ਜੀ, ਤੇ ਇੱਕ ਘਰੇ ਫੁੱਟੀ ਕੌੜੀ ਵੀ ਨਹੀਂ ਹੈਗੀ ਸੁਣ ਇਸ ਟਾਈਮ ਜਿਹੜੀ ਵੀ ਅਫਸਰ ਬਚ ਗਈ ਹੋਵੇ, ਸਭ ਕੁਝ ਹੀ ਵੇਚਿਆ ਸੀਗਾ, ਇੱਥੇ ਲਾਤਾ ਸੀਗਾ।
ਕਿੰਨੇ ਕੁ ਰੁਪਈਏ ਸੀ ਜਿਹੜੇ ਇਸ ਬਿਲਡਿੰਗ ਤੇ ਲਾਏ ਸੀ ਆਈਡੀਆ?
ਪੈਂਤੀ ਤੋਂ ਚਾਲੀ ਲੱਖ ਰੁਪਇਆ ਲਾਤਾ ਸੀਗਾ ਜੀ।
ਸਾਰਾ ਬਾਈ ਇਹ ਤਾਂ ਸੜ ਗਿਆ।
ਹਾਂਜੀ, ਬਿਲਕੁਲ ਹੀ ਸੜ ਗਿਆ ਜੀ।
ਕੋਈ ਕਾਰਨ ਵੀ ਨਹੀਂ ਪਤਾ ਲੱਗਿਆ?
ਨਹੀਂ, ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ।
ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਇੱਕ ਛੋਟਾ ਮੋਟਾ ਡਾਕਟਰ ਸੀਗਾ ਜੀ। ਹਾਂਜੀ, ਉਸ ਤੋਂ ਬਾਅਦ ਮੈਂ ਇਸ ਲਾਈਨ 'ਚ ਆਇਆ ਸੀਗਾ। ਆਪਦੀ ਰੀਝ ਨਾਲ ਸਾਰਾ ਕੰਮ ਕਰਿਆ ਸੀਗਾ, ਸਭ ਕੁਝ ਹੀ ਸਾਰਾ ਕੁਝ ਵੇਚ ਵੱਟ ਕੇ ਲਾਤਾ ਇਸ ਚੀਜ਼ 'ਤੇ। ਸੋਚਿਆ ਸੀ ਚਲੋ ਆਪ ਰੁਜ਼ਗਾਰ ਕਰਾਂਗੇ, ਅੱਗੇ ਫਿਊਚਰ 'ਚ ਬੱਚੇ ਸੌਖੇ ਹੋ ਜਾਣਗੇ, ਪਰ ਇਹ ਨਹੀਂ ਪਤਾ ਸੀਗਾ ਵੀ ਬੱਚਿਆਂ ਦੇ ਮੂੰਹ 'ਚੋਂ ਵੀ ਮੈਂ ਅੱਜ ਖੋਹ ਕੇ ਇੱਥੇ ਲਾਤਾ।
ਬੱਚੇ ਕਿੱਡੇ ਕਿੱਡੇ ਆ?
ਬੱਚੇ ਇੱਕ ਦਸ ਸਾਲ ਦਾ ਤੇ ਇੱਕ ਸੱਤ ਸਾਲ ਦਾ ਜੀ।
ਹੂੰ ਆਂਢ ਗੁਆਂਢ ਨਾਲ ਅਸੀਂ ਗੱਲ ਕੀਤੀ, ਉਹ ਦੱਸਦੇ ਆ, ਕਹਿੰਦੇ ਵੀ ਦੋ ਢਾਈ ਮਹੀਨੇ ਰੀਜਨਲ ਕੰਮ ਕੀਤਾ, ਮਿਸਤਰੀ ਇੱਥੇ ਲੱਗੇ ਰਹੇ, ਲੱਖਾਂ ਰੁਪਈਆ ਲੱਗਿਆ।
ਬਾਈ ਛੇ ਮਹੀਨੇ ਇਸ ਦੁਕਾਨ 'ਤੇ ਕੰਮ ਚੱਲਿਆ ਸੀਗਾ ਜੀ।
ਹਾਂ।
ਛੇ ਮਹੀਨੇ ਇਸ ਕੰਮ 'ਤੇ ਦੁਕਾਨ 'ਤੇ ਕੰਮ ਕਰ ਰਹੇ ਸੀ ਮਿਸਤਰੀ। ਤਿੰਨ ਮਹੀਨੇ ਜੇ ਖੁੱਲ੍ਹ ਗਏ, ਸੈਟਿੰਗ ਹੋ ਗਏ, ਕੰਮ ਚੱਲਿਆ ਹਾਲੇ, ਤੇ ਤੀਸਰੇ ਮਹੀਨੇ ਆ ਭਾਣਾ ਵਰਤ ਗਿਆ ਜੀ ਸਭ ਕੁਛ ਹੀ। ਮਤਲਬ ਉਸ ਤੋਂ ਜ਼ਿਆਦਾ ਟਾਈਮ ਕੰਮ ਰਿਪੇਅਰਿੰਗ 'ਤੇ ਲੱਗਿਆ ਤੇ ਚੱਲਿਆ ਨਹੀਂ, ਤਿੰਨ ਮਹੀਨੇ ਜੇ ਚੱਲਿਆ ਤੇ ਆਹ ਸਾਰਾ ਕੁਝ ਸੜ ਕੇ ਸੁਆਹ ਤੁਹਾਡੇ ਸਾਹਮਣੇ।
ਬਈ ਇਹੋ ਜਿਹੇ ਜਦੋਂ ਹਾਲਾਤ ਹੋਣ ਇੱਥੇ ਤਾਂ ਫਿਰ ਹੌਸਲਾ ਟੁੱਟ ਜਾਂਦਾ।
ਬਿਲਕੁਲ ਜੀ। ਸੋਚਿਆ ਸੀ, ਦੁਨੀਆ ਸੋਚਦੀ ਹੈ ਵੀ ਬਾਹਰ ਜਾਂਦੇ ਹਾਂ, ਮੈਂ ਸੋਚਿਆ ਸੀ ਬਾਹਰ ਕੁਛ ਨਹੀਂ ਪਿਆ ਜੀ, ਇੱਥੇ ਹੀ ਆਪਦਾ ਇਨਵੈਸਟ ਕਰਕੇ ਇੱਥੇ ਹੀ ਲਾਉਣੇ ਆ, ਕੁਝ ਅੱਗੇ ਕਿਸੇ ਨੂੰ ਰੁਜ਼ਗਾਰ ਮਿਲੇਗਾ, ਆਪ ਵੀ ਕਾਮਯਾਬ ਹੋਵਾਂਗੇ। ਪਰ ਜਦੋਂ ਆਹ ਮੁਸੀਬਤਾਂ ਬਣਦੀਆਂ ਨੇ ਤਾਂ ਇਸ ਤੋਂ ਚੰਗਾ ਵੀ ਬਾਹਰ ਹੀ ਚਲੇ ਜਾਂਦੇ, ਕੁਛ ਨਾ ਕੁਛ ਹਾਸਲ ਤਾਂ ਹੁੰਦਾ। ਇਸ ਟਾਈਮ ਤਾਂ ਆਪਦੇ ਜਿਹੜੇ ਪਹਿਲੇ ਹੌਸਲੇ ਨੇ ਸਭ ਟੁੱਟ ਗਏ ਨੇ।
ਬਿਲਕੁਲ, ਇਹ ਇਹ- ਇਸ ਘੜੀ ਦੇ ਵਿੱਚ ਅ, ਠੀਕ ਹੈ ਗੱਲ ਕਰਨੀ ਵੀ ਠੀਕ ਨਹੀਂ ਲੱਗਦੀ, ਪਰ ਇਹ ਤਸਵੀਰ ਦਿਖਾਉਣੀ ਵੀ ਉਨੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਤੁਸੀਂ ਆਪ ਨਜ਼ਰ ਮਾਰੀ ਆ ਔਰ ਨਾਲ ਵੀਡੀਓ 'ਚ ਦੇਖ ਵੀ ਲਓ ਕਿ ਜਦੋਂ ਸਾਰਾ ਕੁਝ ਵੇਚ ਵੱਟ ਕੇ ਬੰਦਾ ਇੱਥੇ ਲਾ ਦੇਵੇ ਤਾਂ ਉਸ ਤੋਂ ਬਾਅਦ ਇਹ ਅੱਗ ਲੱਗ ਜੇ, ਸਭ ਕੁਝ ਸੜ ਜੇ, ਤਾਂ ਫਿਰ ਸਥਿਤੀ ਕਿਹੋ ਜਿਹੀ ਹੁੰਦੀ ਹੈ। ਬੱਚੇ ਤੁਹਾਡੇ ਜੀ ਆ ਤੁਸੀਂ ਅ, ਦੋ ਬੱਚੇ ਤੁਹਾਡੇ?
ਹਾਂਜੀ, ਦੋ ਬੱਚੇ ਆ ਜੀ।
ਇਹ ਵੀ ਸਾਰੇ ਸਾਰਾ ਪਰਿਵਾਰ ਕੀ। ਆਜੋ ਭੈਣੇ, ਆਜੋ, ਅੱਗੇ ਆਜੋ। ਤਾਂ ਤੁਸੀਂ ਅ, ਨਜ਼ਰ ਮਾਰੋ, ਇਹ ਪਰਿਵਾਰ ਆ, ਛੋਟੇ ਛੋਟੇ ਬੱਚੇ ਆ। ਬਾਈ ਦਾ ਕਹਿਣਾ ਹੈ ਕਿ ਬੱਚਿਆਂ ਦੇ ਮੂੰਹੋਂ ਰੋਟੀ ਇੱਥੇ ਲਾਈ ਆ, ਮਤਲਬ ਬੱਚਿਆਂ ਦੇ ਮੂੰਹੋਂ ਕੱਢ ਕੇ ਇੱਥੇ ਲਾਇਆ ਹੈ ਕਿ ਜਿਹੜੇ ਬੱਚੇ ਨੇ ਉਹ ਆਉਣ ਵਾਲੇ ਸਮੇਂ 'ਚ ਆਪਣੀ ਜ਼ਿੰਦਗੀ ਵਧੀਆ ਜਿਉ ਲੈਣਗੇ, ਪਰ ਅੱਜ ਪਰਿਵਾਰ ਦੇ ਪੱਲੇ ਸਿਰਫ ਰੋਣਾ ਕਰਲਾਉਣਾ ਰਹਿ ਗਿਆ। ਭੈਣੇ, ਅ, ਬੜਾ ਵੱਡਾ ਨੁਕਸਾਨ ਹੋਇਆ ਇਹ।
ਬਹੁਤ ਵੱਡਾ ਹੋਇਆ ਵੀਰੇ।
ਕਹਿੰਦੇ ਵੀ ਸਾਰਾ ਕੁਝ ਘਰ ਦਾ ਜਿਹੜਾ ਵੇਚ ਵੱਟ ਕੇ ਇੱਥੇ ਲਾਇਆ ਸੀ ਵੀ ਕੋਈ ਕੰਮ ਚੱਲੂਗਾ।
ਹਾਂਜੀ, ਅਸੀਂ ਆਪਦੇ ਵੱਲੋਂ ਸਾਰਾ ਵੇਚ ਵੱਟ ਕੇ ਲਾਇਆ ਸੀ ਵੀ ਸਾਡਾ ਕੰਮ ਚੱਲੇਗਾ, ਵਧੀਆ ਬਹੁਤ ਵਧੀਆ ਦੁਕਾਨ ਬਣਾਈ ਸੀ, ਪਰ ਰੱਬ ਨੇ ਨਾ ਸੁਣੀ ਸਾਡੀ।
ਹੂੰ ਬਈ ਹੁਣ ਫਿਰ ਬੱਚੇ ਬੱਚੇ ਵੀ ਭਾਵੁਕ ਨੇ। ਬੇਟਾ, ਕੀ ਕੀ ਗੱਲ ਕਰੀਏ ਬਾਈ ਹੁਣ ਇਹਨਾਂ ਨਾਲ ਵੀ?
ਕੋਈ ਸ਼ਬਦ ਨਹੀਂ ਹੈਗਾ ਬਾਬੂ।
ਤਾਂ ਮੈਂ ਤਾਂ ਇੰਨਾ ਕਹਿਣਾ ਚਾਹੂੰਗਾ ਕਿ ਇਸ ਸਥਿਤੀ ਦੇ ਵਿੱਚ ਆ ਛੋਟੇ ਛੋਟੇ ਬੱਚਿਆਂ ਦੇ ਮੂੰਹ ਨੂੰ ਅ, ਅਗਰ ਕੋਈ ਵੀ ਵੀਰ ਭੈਣ ਭਰਾ ਕੋਈ ਮਦਦ ਕਰ ਸਕਦਾ ਹੈ, ਹੁੰਦਾ ਹੈ ਕਈ ਵਾਰ ਦਸਵੰਧ ਵੀ ਹੁੰਦਾ ਹੈ, ਬਹੁਤ ਕੁਝ ਹੁੰਦਾ ਹੈ ਬਹੁਤ ਸਾਰੇ ਲੋਕਾਂ ਦੇ ਕੋਲੇ, ਪਰ ਉਹਨਾਂ ਕੋਲੇ ਮਤਲਬ ਇਹ ਜਾਣਕਾਰੀ ਨਹੀਂ ਪਹੁੰਚਦੀ। ਤਾਂ ਅਸੀਂ ਕਹਿੰਦੇ ਵੀ ਆ ਰੋਂਦੇ ਕਰਲਾਉਂਦੇ ਬੱਚੇ, ਮਾਪੇ, ਇਹਨਾਂ ਦੇ ਮੂੰਹ ਨੂੰ ਅਗਰ ਕੋਈ ਭਰਾ ਮਦਦ ਕਰ ਸਕਦਾ ਹੈ ਤਾਂ ਇਹਨਾਂ ਦੀ ਜਿਹੜੀ ਮਦਦ ਆ ਜ਼ਰੂਰ ਕਰੋ, ਕਿਉਂਕਿ ਛੋਟਾ ਜਿਹਾ ਬੇਟਾ ਆ ਵੇਖ ਲਓ ਰੋਂਦੇ ਕਰਲਾਉਂਦੇ ਪਏ ਨੇ। ਤੀਹ ਪੈਂਤੀ ਲੱਖ ਰੁਪਈਆ ਵੇਚ ਵੱਟ ਕੇ ਸਾਰਾ ਇੱਥੇ ਲਾਤਾ ਔਰ ਅੱਜ ਇਹਨਾਂ ਦਾ ਆਸ਼ਿਆਨਾ, ਜਿਵੇਂ ਇਹਨਾਂ ਨੇ ਸ਼ਬਦ ਵਰਤੇ ਆਉਂਦੇ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤਾਂ ਇਸ ਸਥਿਤੀ ਦੇ ਵਿੱਚ ਅ, ਅਸੀਂ ਹੋਰ ਕੀ ਸ਼ਬਦ ਕਹੀਏ, ਸਾਡੇ ਕੋਲੇ ਵੀ ਸ਼ਬਦ ਨਹੀਂ, ਪਰ ਇੱਥੇ ਜਿਹੜੇ ਹਮਦਰਦੀ ਵਾਲੇ ਅ, ਦੋਸਤ ਨੇ, ਮਿੱਤਰ ਨੇ, ਰਿਸ਼ਤੇਦਾਰ ਨੇ, ਆਂਢ ਗੁਆਂਢ ਦੁਕਾਨਾਂ ਵਾਲੇ ਨੇ, ਉਹ ਇੱਥੇ ਜ਼ਰੂਰ ਖੜੇ ਨੇ। ਔਰ ਕਈ ਟਾਈਮ ਜਿਹੜਾ ਕਈ ਟਾਈਮ ਇੱਥੇ ਇਹ ਸੜਦਾ ਰਿਹਾ, ਕਈ ਟਾਈਮ ਅੰਦਰ ਸਮਾਨ ਸੜਦਾ ਰਿਹਾ ਔਰ ਪਰਿਵਾਰ ਬਾਹਰ ਖੜ ਕੇ ਦੇਖਦਾ ਰਿਹਾ। ਔਰ ਇਹਨਾਂ ਰੋਂਦੇ ਕਰਲਾਉਂਦੇ ਬੱਚਿਆਂ ਨੂੰ, ਇਹਨਾਂ ਬੱਚਿਆਂ ਦੇ ਅੱਖਾਂ 'ਚ ਪਾਣੀ ਨੂੰ ਵੇਖ ਕੇ ਅਗਰ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਦੋਸਤੋ ਮਦਦ ਜ਼ਰੂਰ ਕਰਨਾ। ਇਹ ਫਿਰੋਜ਼ਪੁਰ ਦਾ ਅ, ਮਮਦੋਟ ਕਸਬਾ ਹੈ, ਬਿਲਕੁਲ ਅ, ਬਿਜਲੀ ਘਰ ਦੇ ਸਾਹਮਣੇ ਇਹ ਬਾਈ ਦਾ ਅ, ਰੈਸਟੋਰੈਂਟ ਸੀਗਾ। ਬਾਈ ਆਪਦਾ ਅ, ਨਾਮ, ਪਿਤਾ ਦਾ ਨਾਮ, ਪਿੰਡ ਦਾ ਨਾਮ, ਆਹ ਲੋਕੇਸ਼ਨ ਤੇ ਮੋਬਾਈਲ ਨੰਬਰ ਉਹ ਸਾਰਾ ਜ਼ਰੂਰ ਆਪਦੇ ਮੂੰਹੋਂ ਦੱਸ ਦਿਓ ਜੀ।
ਮੇਰਾ ਨਾਮ ਛਿੰਦਰ ਸਿੰਘ ਹੈ ਜੀ। ਮੇਰੇ ਪਿਤਾ ਦਾ ਨਾਮ ਸਰਦਾਰ ਨਾਜਰ ਸਿੰਘ। ਪਿੰਡ ਛਾਂਗਾ ਖੁਰਦ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ। ਇਹ ਮਮਦੋਟ ਬਲਾਕ ਦੇ ਵਿੱਚ ਰੈਸਟੋਰੈਂਟ ਸੀਗਾ ਜੀ।
ਤੁਹਾਡਾ ਮੋਬਾਈਲ ਨੰਬਰ ਵੀ ਬਾਈ ਜੀ ਦੱਸ ਦਿਓ।
ਅਠਾਨਵੇਂ ਪੰਜ ਚੁਰੰਜਾ ਸਤੱਤਰ ਸੱਤ ਉਣਾਨਵੇਂ।
ਇਸੇ ਤੇ ਬਾਈ ਜੀ ਗੂਗਲ ਪੇ ਵਗੈਰਾ ਚੱਲਦਾ?
ਹਾਂਜੀ ਹਾਂਜੀ।
ਹੂੰ ਚਲੋ ਉਮੀਦ ਇਹੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਰੋਂਦੇ ਕਰਲਾਉਂਦੇ ਬੱਚੇ, ਮਾਂ ਰੋਂਦੀ, ਪਿਓ ਰੋਂਦਾ, ਚਾਰੋਂ ਜੀ ਪਰਿਵਾਰ ਦੇ ਇਸ ਟਾਈਮ ਰੋ ਰਹੇ ਨੇ, ਕਿਉਂਕਿ ਇਹਨਾਂ ਦਾ ਆਸ਼ਿਆਨਾ, ਜਾਣੀ ਕਿ ਇਹਨਾਂ ਦਾ ਘਰ, ਜਿਸ ਘਰ ਤੋਂ ਤਰੱਕੀਆਂ ਹੋਣੀਆਂ ਸੀ, ਜਿਸ ਦੁਕਾਨ ਤੋਂ ਤਰੱਕੀਆਂ ਕਰਕੇ ਇਹਨਾਂ ਪੁੱਤਾਂ ਨੇ ਬੁਲੰਦੀਆਂ ਨੂੰ ਛੂਹਣਾ ਸੀ, ਅੱਜ ਉਹ ਰੋਂਦੇ ਕਰਲਾਉਂਦੇ ਪਏ ਨੇ, ਕਿਉਂਕਿ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਇੱਕ ਤਾਂ ਗੱਲ ਹੁੰਦੀ ਆ ਕਹਿਣ ਵਾਲੀ ਕਿ ਸੜ ਕੇ ਸਵਾਹ ਹੋ ਗਿਆ। ਇੱਕ ਵਾਕਿਆ ਹੀ ਸੜ ਕੇ ਸਵਾਹ ਹੋਇਆ ਹੁੰਦਾ, ਉਹ ਇਹਨੂੰ ਕਹਿੰਦੇ ਆ। ਆ ਨਜ਼ਰ ਮਾਰੋ, ਕੱਖ ਵੀ ਨਹੀਂ ਬਚਿਆ। ਵਾਕਿਆ ਹੀ ਕੱਖ ਵਾਲਾ ਸ਼ਬਦ ਜਿਹੜਾ ਮੈਂ ਕਹਿੰਦਾ, ਵਾਕਿਆ ਹੀ ਇੱਥੇ ਯੂਜ਼ ਹੁੰਦਾ ਵੀ ਵਾਕਿਆ ਹੀ ਕੱਖ ਨਹੀਂ ਬਚਿਆ। ਸਾਰਾ ਕੁਝ ਮਤਲਬ ਉਸ ਪ੍ਰਮਾਤਮਾ ਨੇ ਇਹਨਾਂ ਤੋਂ ਖੋਹ ਲਿਆ। ਪਤਾ ਨਹੀਂ ਇਹਨਾਂ ਪ੍ਰਮਾਤਮਾ ਨੂੰ ਇਹਨਾਂ ਬੱਚਿਆਂ ਤੇ ਵੀ ਨਹੀਂ ਤਰਸ ਆਇਆ, ਮਤਲਬ ਛੋਟੇ ਛੋਟੇ ਬੱਚਿਆਂ ਤੇ ਵੀ ਨਹੀਂ ਤਰਸ ਆਇਆ ਹੋਊਗਾ ਕਿ ਬੱਚੇ ਰੋਂਦੇ ਕਰਲਾਉਂਦੇ ਕੀ ਕਰਨਗੇ, ਇਹ ਬੱਚੇ ਕਿੱਥੋਂ ਰੋਟੀ ਖਾਣਗੇ, ਇਹਨਾਂ ਦੇ ਮਾਪੇ ਕਿੱਥੋਂ ਘਰ ਚਲਾਉਣਗੇ। ਸ਼ਾਇਦ ਇਹਨਾਂ ਬੱਚਿਆਂ ਤੇ ਪ੍ਰਮਾਤਮਾ ਤਰਸ ਕਰ ਲੈਂਦਾ ਤਾਂ ਸ਼ਾਇਦ ਤਸਵੀਰ ਕੋਈ ਹੋਰ ਹੋਣੀ ਸੀ। ਅੱਖਾਂ ਦੇ ਸਾਹਮਣੇ ਮੱਚਦਾ ਰਿਹਾ ਕਈ ਘੰਟੇ, ਹਜੇ ਵੀ ਅੰਦਰੋਂ ਸੇਕ ਵੱਜ ਰਿਹਾ। ਬਹੁਤ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ ਜਿਹੜੀਆਂ ਹਜੇ ਵੀ ਸੜ ਰਹੀਆਂ ਨੇ। ਕਈ ਘੰਟੇ ਅੱਗ ਮੱਚਦੀ ਰਹੀ, ਕਈ ਘੰਟੇ ਲੋਕ ਵਿਚਾਰੇ ਹੁਣ ਕਰ ਵੀ ਕੀ ਸਕਦੇ ਸੀ, ਸਿਰਫ ਵੇਖਦੇ ਰਹੇ ਖੜ ਕੇ। ਦੇਖਣ ਤੋਂ ਇਲਾਵਾ ਉਹਨਾਂ ਦੇ ਹੱਥ 'ਚ ਕੁਝ ਨਹੀਂ ਸੀ। ਪਰ ਇਹ ਤਸਵੀਰ ਉਸ ਤੋਂ ਬਾਅਦ ਵਾਕਿਆ ਹੀ ਰੋਣ ਤੇ ਮਜਬੂਰ ਕਰਦੀ ਆ, ਲੋਕਾਂ ਨੂੰ ਰੋਣ ਤੇ ਮਜਬੂਰ ਕਰਦੀ ਆ। ਪਰਿਵਾਰ ਤਾਂ ਰੋ ਹੀ ਰਿਹਾ, ਪਰ ਲੋਕ ਵੀ ਭਾਵੁਕ ਨੇ, ਜਿਹੜੇ ਲਾਗੇ ਧਾਗੇ ਦੇ ਆਂਢ ਗੁਆਂਢ ਵਾਲੇ ਜਾਂ ਇੱਥੋਂ ਦੇਖਣ ਵਾਲੇ ਨੇ। ਪਲੀਜ਼ ਸਾਡੀ ਇਹ ਬੇਨਤੀ ਆ, ਸਕਰੀਨ ਦੇ ਉੱਪਰ ਅਸੀਂ ਨੰਬਰ ਵੀ ਇਹ ਦੇ ਦਿੰਨੇ ਆ। ਇਸ ਪਰਿਵਾਰ ਦੀ ਜਿੰਨੀ ਹੋ ਸਕੇ ਜਿੰਨੀ ਹੋ ਸਕੇ ਇਹਨਾਂ ਬੱਚਿਆਂ ਦੇ ਮੂੰਹ ਨੂੰ ਜਿਹੜੀ ਆ ਮਦਦ ਜ਼ਰੂਰ ਕਰਨਾ ਦੋਸਤੋ। ਬਾਕੀ ਇਸ ਦੇ ਜਿੰਨਾ ਕੁ ਸੀ ਘਰ ਦਾ ਗਹਿਣਾ ਗੱਟਾ, ਜ਼ਮੀਨ, ਜੋ ਵੀ ਕੁਛ ਸੀਗਾ, ਬੰਦਾ ਕੰਮ ਤੇ ਲਾਉਂਦਾ, ਹਰੇਕ ਕੋਈ ਲਾਉਂਦਾ ਕਿ ਮੇਰਾ ਇਹ ਕੰਮ ਆ, ਇਹ ਮੇਰਾ ਕੰਮ ਚੱਲੂਗਾ, ਇਸ ਤੋਂ ਮੈਂ ਕਮਾਈ ਕਰੂੰਗਾ। ਔਰ ਕਾਫੀ ਮੁੰਡੇ ਵੀ ਇੱਥੇ ਕੰਮ ਕਰਦੇ ਸੀ, ਉਹਨਾਂ ਨੂੰ ਵੀ ਰੋਜ਼ਗਾਰ ਦਿੱਤਾ ਸੀ ਔਰ ਵਿਦੇਸ਼ ਨਾ ਜਾ ਕੇ ਇੱਥੇ ਕੰਮ ਸ਼ੁਰੂ ਕੀਤਾ ਸੀ, ਪਰ ਇੱਥੇ ਵੀ ਕੱਖ ਨਹੀਂ ਪੱਲੇ ਪਿਆ, ਬਸ ਸਿਰਫ ਰੋਣਾ ਕਰਲਾਉਣਾ ਰਹਿ ਗਿਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਦੋਸਤੋ, ਔਰ ਸ਼ੇਅਰ ਕਰਨ ਤੋਂ ਬਾਅਦ ਉਮੀਦ ਵੀ ਅਸੀਂ ਕਰਦੇ ਹਾਂ ਕਿ ਪਰਿਵਾਰ ਦੀ ਜਿਹੜੀ ਮਦਦ ਆ ਉਹ ਜ਼ਰੂਰ ਤੁਹਾਡੇ ਵੱਲੋਂ ਕੀਤੀ ਜਾਏਗੀ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।